ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਆ ਸਾਰਿਆਂ ਦੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਪਿੰਡ ਰੋਡੇ ਦੇ ਵਿੱਚੋਂ ਤੇ ਰੋਡੇ ਪਿੰਡ ਜਿਹੜੇ ਮੋਗੇ ਦਾ, ਤੇ ਰੋਡੇ ਪਿੰਡ ਦੇ ਵਿੱਚ ਲਾਡੀ ਬਾਈ ਦੇ ਘਰੋਂ ਵੀਡੀਓ ਤੁਹਾਨੂੰ ਦਿਖਾਉਣਾ ਮਿੱਤਰੋ। ਦੋ ਵੱਛੀਆਂ ਦੀ, ਦੋ ਹੀਫਰ ਦੀ। ਵੱਛੀਆਂ ਕਾਹਦੀਆਂ ਬਣਨ ਵਾਲੀਆਂ ਗਾਵਾਂ ਹੀ ਆ ਮਿੱਤਰੋ। ਬਾ ਵਹਿੜਾ ਤਿਆਰ ਪੁੱਜੀਆਂ ਜਮਾਂ ਦੰਦਾਂ ਤੋਂ ਜਮਾਂ ਖੀਰੀਆਂ ਹੀ ਦੋਵੇਂ ਵੀਰੇ ਨਾ?
ਇੱਕ ਦੋਂਦੀ ਹੋਈ ਖੀਰੀ।
ਇੱਕ ਖੀਰੀ ਆ ਤੇ ਇੱਕ ਦੋਂਦੀ। ਦੋਂਦੀ ਲਾਲ ਹੋਊਗੀ ਨਾ ਵੀਰੇ?
ਕਾਲੀ ਕਾਲੀ।
ਕਾਲੀ ਦੋਂਦੀ ਹੋਊਗੀ, ਪਰਲੀ ਲਾਲ ਖੀਰੀ ਆ।
ਖੀਰੀ ਜਮਾ ਪਿਓਰ ਏ।
ਹਾਂ, ਤੇ ਦੋ ਵੱਛੀਆਂ ਦਿਖਾਉਣੀਆਂ ਬਈ ਮਿੱਤਰੋ, ਬਾ ਪੁੱਜੀਆਂ ਤੁੱਜੀਆਂ, ਬਸ ਜਾ ਕੇ ਟੀਕੇ ਭਰਾਉਣੇ ਆ ਤਾਂ ਜਾਂ ਮਹੀਨਾ ਖਾਣਾ ਸਾਂਭਣੀਆਂ ਬਈ। ਥਣ ਥੁਣ ਚੰਗੇ ਲੱਗੇ ਆ, ਦੋ ਰੁਪਈਏ ਰਲਾਉਣ ਵਾਲੀਆਂ ਚੀਜ਼ਾਂ, ਰੇਟ ਵੀ ਜਾਇਜ਼ ਕਰਾ ਦਿੰਦੇ ਆਪਾਂ ਵੀ ਬਾਈ। ਕਰਦੇ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਹੋਰ ਲਾਡੀ ਭਾਈ?
ਠੀਕ ਆ, ਵਧੀਆ ਜੀ।
ਸਿਹਤਾਂ ਦੇ ਪਰਿਵਾਰ ਘਰ ਓਕੇ ਜਾਵਾਂ?
ਵਧੀਆ ਵਧੀਆ ਜੀ। ਹਾਂਜੀ।
ਦੋ ਵੱਛੀਆਂ ਵਿਕਾਊ ਹਨਾ?
ਹਾਂਜੀ ਬਾਈ।
ਤੇ ਜਿਹੜੀ ਲਾਲ ਵੱਛੀ ਆ ਵੀਰੇ, ਕੀ ਰਿਕਾਰਡ ਆਉਂਦਾ?
ਇਹਦਾ ਵੀ ਮਾਂ ਪੱਖੋਂ ਤਾਂ ਆਪਾਂ ਉੱਥੇ ਦਿਖਾ ਵੀ ਦੇਵਾਂਗੇ ਨਾ ਜਿੱਥੇ ਖੜੀ ਆ।
ਠੀਕ ਆ।
ਸਤਾਈ ਅਠਾਈ ਕਿਲੋ ਦੁੱਧ ਤਿਆਰ ਹੈ ਇਸ ਟਾਈਮ ਮਾਂ ਥੱਲੇ।
ਇਹਦੀ ਮਾਂ ਦੇ ਥੱਲੇ ਵੱਛੀ ਵੀ ਦੱਸਦੀ ਆ ਵੀ ਵਾਕਿਆ ਕਿ ਘਰਾਂ ਨੇ ਹਨਾ।
ਹਾਂਜੀ। ਹਾਂਜੀ ਹਾਂਜੀ, ਬਾਕੀ ਸਮੀ ਪਲੀ ਬਹੁਤ ਆ ਜੀ।
ਹੂੰ, ਦੰਦੋਂ ਖੀਰੀ ਆ ਹਨਾ?
ਦੰਦੋਂ ਪਿਓਰ ਦੁੱਧ ਵਾਲੇ ਦੰਦ ਖੀਰੀ ਹੈ ਜੀ।
ਹੂੰ, ਲੈ ਲਓਗੇ ਟੀਕਾ ਤਾਂ ਝੁੱਕਦਾ ਹੀ ਇਹ ਆ।
ਤਿਆਰ ਹੀ ਇਹ ਤਾਂ ਹੀਟ 'ਚ ਹੀ ਹੈ ਜੀ।
ਹੂੰ, ਅੱਛਾ ਵੀਰੇ, ਦੰਦੋਂ ਮੰਨ ਲਾ ਐਨ ਕੱਚੇ ਦੰਦਾਂ ਦੇ ਵੇਖਣ ਫਰਮ ਕਰਾ ਦੇ ਫਿਰ ਮਾੜਾ ਜਿਹਾ ਵੀਰੇ, ਹੋ ਨੇੜੇ ਹੁੰਦੇ।
ਆਪਾਂ ਦੰਦ ਚੈੱਕ ਕਰਾ ਹੀ ਦੇਣੇ।
ਚੱਲ ਲੈ ਵੀ ਮਿੱਤਰੋ, ਆਹ ਦੰਦ ਵੇਖ ਲਓ ਬਾਈ। ਠੀਕ ਆ ਵੀਰੇ। ਅੱਛਾ, ਤੇ ਹੁਣ ਕਰਾ ਦੇ ਕਾਲੀ ਦੇ ਵੀ, ਇਹ ਵੀ ਨਵੇੜੀ ਦੇ ਕੰਮ ਹੀ ਆ।
ਕਰਾ।
ਹੂੰ, ਲੈ ਵੀ ਆਹ ਦੰਦ ਵੇਖ ਲਓ ਬਾਈ ਕਾਲੀ ਕਾਲੀ ਦਾ।
ਚੱਲ ਆ ਦੋਂਦੀ ਆ ਪਿਓਰ।
ਠੀਕ ਆ ਬਾਈ, ਓਕੇ। ਅੱਛਾ, ਇਹ ਦੋਵੇਂ ਆ, ਕਿੰਨੇ ਦੀਆਂ ਦੇ ਦਿਆਂਗੇ ਵੀਰੇ?
ਹਾਂਜੀ। ਬਾ ਰੇਟ ਆਪਣੇ ਬਾਹਲਾ ਨਹੀਂ ਕੋਈ ਮਾਨਤਾ ਨਹੀਂ ਹੋਊਗਾ ਜੀ।
ਕਿੰਨਾ?
ਆਹ ਸਤਾਰਾਂ ਹਜ਼ਾਰ ਦੀ ਦੇਣੀ ਆ, ਸੋਲਾਂ ਹਜ਼ਾਰ ਦੀ ਦੇ ਦਾਂਗੇ।
ਸਤਾਰਾਂ ਹਜ਼ਾਰ ਦੀ ਲਾਲ ਦੇਣੀ ਹੈ,
ਸੋਲਾਂ ਦੀ ਲਾਲ ਦੇਣੀ ਆ, ਔਰਲੀ ਸਤਾਰਾਂ ਦੀ ਦੇਣੀ ਹੈ।
ਕਾਲੀ ਸਤਾਰਾਂ ਦੀ ਦੇਣੀ ਹੈ, ਲਾਲ ਸੋਲਾਂ ਦੀ ਦੇਣੀ ਹੈ।
ਹਾਂਜੀ।
ਜੇ ਕੋਈ ਜੋੜਾ ਲੈਣ ਵਾਲਾ ਭਰਾ ਹੋਇਆ ਤਾਂ ਤੇਤੀ ਹਜ਼ਾਰ ਦਾ ਹੋ ਗਿਆ ਮਾਨਤਨ ਵਿੱਚੋਂ।
ਹਾਂ, ਤੇਤੀ ਦਾ ਹੋ ਗਿਆ। ਕੋਈ ਨਾ ਕਰ ਦਾਂਗੇ ਵਿੱਚੋਂ ਹੀ।
ਠੀਕ ਹੈ ਬਾਈ।
ਹਾਂਜੀ।
ਨੰਬਰ ਕਿੰਨਾ ਆ ਗਿਆ ਲਾਡੀ ਵੀਰੇ?
ਨੰਬਰ ਅਠਾਨਵੇਂ ਇੱਕ ਤਰਤਾਲੀ ਨੱਬੇ ਇੱਕ ਸੌ ਬਿਆਲੀ
ਹੂੰ, ਅਠਾਨਵੇਂ ਇੱਕ ਤਰਤਾਲੀ ਨੱਬੇ ਇੱਕ ਸੌ ਬਿਆਲੀ, ਇਹ ਨੰਬਰ ਤੇ ਕਰ ਲਿਓ ਵੀਰੇ ਨਾਲ ਤੁਸੀਂ ਰਾਬਤਾ।
ਨੱਬੇ ਇੱਕ ਸੌ ਬਿਆਲੀ। ਹਾਂਜੀ।
ਕਿਹਾ ਮਿੱਤਰੋ, ਪਿੰਡ ਰੋਡੇ ਤੋਰੀਆਂ ਤਾਂ ਰਹਿਣ ਦੀਆਂ ਭੱਜਣੀਆਂ, ਰੋਡੇ ਪਿੰਡ ਆ, ਜ਼ਿਲ੍ਹਾ ਮੋਗਾ।
ਕੋਈ ਨਾ, ਰਹਿਣ ਦੋ ਰਹਿਣ ਦੋ। ਹਾਂਜੀ।